ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਵਿਸਾਖੀ ਦਾ ਪਵਿੱਤਰ ਦਿਹਾੜਾ ਆਉਣ ਵਾਲਾ ਹੈ ਜੀ। ਜੇਕਰ ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਇਹ ਤਾਕਤਵਰ ਚੀਜ਼ ਆਪਣੇ ਘਰ ਵਿੱਚ ਲੈ ਕੇ ਰੱਖ ਲੈਂਦੇ ਹੋ ਤਾਂ ਵੇਖ ਲੈਣਾ ਤੁਹਾਡੀ ਜ਼ਿੰਦਗੀ ਕਿਵੇਂ ਖੁਸ਼ਹਾਲ ਹੋ ਜਾਵੇਗੀ, ਤੁਹਾਡੇ ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਬਣ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਵੀ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਅੱਜ ਅਸੀਂ ਤੁਹਾਨੂੰ ਉਹਨਾਂ ਦੋ ਤਾਕਤਵਰ ਚੀਜ਼ਾਂ ਦੇ ਬਾਰੇ ਦੱਸਣ ਵਾਲੇ ਹਾਂ ਜੋ ਸਾਡੇ ਘਰ ਦੇ ਵਿੱਚ ਆਉਂਦਿਆਂ ਸਾਰ ਹੀ ਸਾਡੇ ਘਰ ਦੀ ਕਾਇਆ ਬਣ ਜਾਂਦੀ ਹੈ, ਭਾਵ ਕਿ ਸਾਡੇ ਘਰ ਦੇ ਦੁੱਖ ਦਲਿੱਦਰ ਦੂਰ ਹੋਣੇ ਸ਼ੁਰੂ ਹੋ ਜਾਂਦੇ ਹਨ। ਸਭ ਤੋਂ ਪਹਿਲਾਂ ਮੁੱਕਦੀ ਗੱਲ ਇਹ ਹੈ ਜੀ ਕਿ ਸਾਡੇ ਘਰ ਦੇ ਜੀਆਂ ਦੇ ਲੜਾਈ ਝਗੜੇ ਤੇ ਜਦੋਂ ਖਤਮ ਹੋ ਜਾਣ ਤਾਂ ਉਸ ਘਰ ਦੇ ਵਿੱਚ ਬਰਕਤਾਂ, ਖੁਸ਼ੀਆਂ ਖੇੜੇ, ਤਰੱਕੀ ਫਿਰ ਆਪ ਚੱਲ ਕੇ ਆਉਂਦੀ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਨ੍ਹਾਂ ਦੇ ਘਰ ਵਿੱਚ ਲੜਾਈ ਝਗੜਾ ਹੁੰਦਾ ਹੈ, ਪੈਸੇ ਦੀ ਬਰਕਤ ਨਹੀਂ ਪੈਂਦੀ ਤੇ ਇੱਧਰ ਉੱਧਰ ਦੀਆਂ ਗੱਲਾਂ ਵੱਲ ਤੁਸੀਂ ਜ਼ਿਆਦਾ ਧਿਆਨ ਦਿੰਦੇ ਹੋ। ਇਸ ਕਰਕੇ ਇਸ ਵੀਡੀਓ ਨੂੰ ਤੁਸੀਂ ਪੂਰਾ ਹੀ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਕੱਲੀ ਕੱਲੀ ਗੱਲ ਤੁਹਾਨੂੰ ਸਮਝਾਉਣ ਦੇ ਲਈ ਦੱਸੀ ਗਈ ਹੈ ਜੀ। ਤਾਂ ਜੇਕਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਲੜਾਈ ਝਗੜੇ ਤੋਂ ਪਰੇਸ਼ਾਨ ਹੋ ਤੇ ਉਸ ਨੂੰ ਹਮੇਸ਼ਾ ਲਈ ਖਤਮ ਕਰਨਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪ ਜੀ ਦੇ ਨਾਲ ਇੱਕ ਕਹਾਣੀ ਰੂਪੀ ਸਾਖੀ ਸਾਂਝੀ ਕਰਨ ਵਾਲੇ ਹਾਂ, ਜਿਸ ਦੇ ਰਾਹੀਂ ਤੁਹਾਨੂੰ ਗੱਲ ਜਿਹੜੀ ਹੈ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਵੇਗੀ। ਪਰ ਇਦਾਂ ਹੀ ਆਖਦੇ ਹਨ, ਇੱਕ ਪਿੰਡ ਦੇ ਵਿੱਚ ਇੱਕ ਨੂੰਹ ਸੱਸ ਦਾ ਆਪਸ ਵਿੱਚ ਬਹੁਤ ਜ਼ਿਆਦਾ ਲੜਾਈ ਝਗੜਾ ਤੇ ਕਲੇਸ਼ ਰਹਿੰਦਾ ਸੀ। ਕਹਿੰਦੇ ਇੱਕ ਦਿਨ ਜਿਉਂ ਹੀ ਸਵੇਰੇ ਤੋਂ ਲੜਨ ਲੱਗੀਆਂ ਤੇ ਇੱਕ ਦੂਸਰੇ ਨੂੰ ਬਹੁਤ ਹੀ ਮਿਹਣੇ ਕਮਿਹਣੇ ਦੇਣ ਲੱਗੀਆਂ, ਇੱਕ ਦੂਸਰੇ ਨੂੰ ਬਹੁਤ ਹੀ ਕੌੜੇ ਸ਼ਬਦ ਬੋਲ-ਬੋਲ ਕੇ ਉਹਨਾਂ ਦਾ ਦਿਲ ਦੁਖਾਇਆ। ਤੇ ਕਹਿੰਦੇ ਕਿ ਸੱਸ ਇਸੇ ਤਰ੍ਹਾਂ ਹੀ ਬੋਲਦੀ ਬੋਲਦੀ ਘਰ ਤੋਂ ਬਾਹਰ ਚਲੀ ਗਈ। ਤਾਂ ਕਹਿੰਦੇ ਕਿ ਰਸਤੇ ਦੇ ਵਿੱਚ ਸੱਸ ਉਹਦੀ ਦੀ ਇੱਕ ਸਹੇਲੀ ਭੈਣ ਮਿਲ ਗਈ, ਜੋ ਕਿ ਕਿਸੇ ਸੰਤ ਮਹਾਂਪੁਰਖਾਂ ਦੀ ਸੰਗਤ ਕਰਦੀ ਸੀ। ਉਹਨੇ ਇਸ ਸੱਸ ਨੂੰ ਪੁੱਛਿਆ ਕਿ ਭੈਣੇ, ਕੀ ਗੱਲ ਹੈ, ਤੂੰ ਬੜੀ ਗੁੱਸੇ 'ਚ ਲੱਗ ਰਹੀ ਹੈ, ਬੜੀ ਪਰੇਸ਼ਾਨ ਲੱਗ ਰਹੀ ਹੈ। ਤਾਂ ਕਹਿੰਦੇ ਕਿ ਇਹਨੇ ਆਪਣੀ ਨੂੰਹ ਦੇ ਬਾਰੇ ਆਪਣੀ ਸਹੇਲੀ ਨੂੰ ਦੱਸਣਾ ਸ਼ੁਰੂ ਕਰ ਦਿੱਤਾ ਕਿ ਭੈਣੇ ਕੀ ਦੱਸਾਂ, ਮੇਰੀ ਨੂੰਹ ਨੇ ਮੈਨੂੰ ਬੜਾ ਜ਼ਿਆਦਾ ਦੁਖੀ ਕੀਤਾ ਹੈ। ਜਿੱਦਣ ਦੀ ਮੇਰੇ ਘਰ 'ਚ ਵਿਆਹ ਕੇ ਆਈ ਹੈ, ਹਰ ਵੇਲੇ ਲੜਾਈ ਝਗੜਾ ਕਲੇਸ਼ ਰੱਖਦੀ ਹੈ ਤੇ ਮੈਨੂੰ ਬੜਾ ਹੀ ਮੰਦਾ ਚੰਗਾ ਬੋਲਦੀ ਹੈ, ਇਸ ਕਰਕੇ ਮੈਂ ਬੜੀ ਦੁਖੀ ਤੇ ਪਰੇਸ਼ਾਨ ਹਾਂ। ਕਹਿੰਦੇ ਤੇ ਸੱਸ ਦੀ ਸਹੇਲੀ ਉਸ ਨੂੰ ਕਹਿਣ ਲੱਗੀ ਕਿ ਭੈਣੇ, ਆਪਣੇ ਪਿੰਡ ਦੇ ਵਿੱਚ ਜੋ ਸੰਤ ਮਹਾਂਪੁਰਖ ਜੀ ਆਏ ਹਨ, ਤੂੰ ਉਹਨਾਂ ਦੇ ਕੋਲ ਜਾ, ਉਹਨਾਂ ਨੂੰ ਜਾ ਕੇ ਆਪਣੀਆਂ ਸਾਰੀਆਂ ਹੀ ਸਮੱਸਿਆਵਾਂ ਬਾਰੇ ਦੱਸ ਦੇ, ਕਿਉਂਕਿ ਉਹ ਸੰਤ ਮਹਾਂਪੁਰਖ ਜੀ ਬੜੇ ਵੱਡੇ ਗਿਆਨੀ ਹਨ। ਉਹ ਹਰ ਇੱਕ ਬੰਦੇ ਨੂੰ ਉਹਦੀਆਂ ਮੁਸ਼ਕਿਲਾਂ ਦੇ ਹੱਲ ਦੱਸ ਦਿੰਦੇ ਹਨ। ਉਹ ਤੇਰੀ ਨੂੰਹ ਦਾ ਵੀ ਇਲਾਜ ਕਰ ਸਕਦੇ ਹਨ। ਤੇਰੇ ਘਰ ਦੇ ਝਗੜੇ ਜਿਹੜੇ ਹਨ ਉਹ ਖਤਮ ਹੋ ਜਾਣਗੇ। ਕਹਿੰਦੇ ਕਿ ਸੱਸ ਉਸੇ ਵੇਲੇ ਹੀ ਉਹ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਕੋਲ ਪਹੁੰਚ ਗਈ। ਜਾਂਦਿਆਂ ਨੂੰ ਸੰਤ ਮਹਾਂਪੁਰਖ ਜੀ ਪ੍ਰਭੂ ਭਗਤੀ ਦੇ ਵਿੱਚ ਲੀਨ ਸਨ, ਭਾਵ ਕਿ ਪਰਮਾਤਮਾ ਦਾ ਨਾਮ ਜਪ ਰਹੇ ਸੀ। ਕਹਿੰਦੇ ਕਿ ਇਹ ਉੱਥੇ ਬੈਠ ਗਏ ਤੇ ਇੰਤਜ਼ਾਰ ਕਰਨ ਲੱਗੀ, ਕਦੋਂ ਇਹ ਸੰਤ ਮਹਾਂਪੁਰਖ ਜੀ ਅੱਖਾਂ ਖੋਲਣ ਤੇ ਕਦੋਂ ਮੈਂ ਆਪਣਾ ਦੁੱਖ ਦੱਸਾਂ। ਕਹਿੰਦੇ ਕਿ ਕਾਫੀ ਸਮੇਂ ਤੋਂ ਬਾਅਦ ਜਦੋਂ ਉਹ ਸੰਤ ਮਹਾਂਪੁਰਖਾਂ ਨੇ ਆਪਣੀਆਂ ਅੱਖਾਂ ਖੋਲ੍ਹੀਆਂ, ਸਾਹਮਣੇ ਬੈਠੀ ਇੱਕ ਪਰੇਸ਼ਾਨ ਬੀਬੀ ਨੂੰ ਵੇਖਿਆ ਤੇ ਉਹਨਾਂ ਨੇ ਪਰੇਸ਼ਾਨੀ ਦਾ ਕਾਰਨ ਪੁੱਛਿਆ, ਤਾਂ ਕਹਿੰਦੇ ਕਿ ਇਹਨੇ ਰੋ ਰੋ ਕੇ ਆਪਣਾ ਸਾਰਾ ਹੀ ਦੁੱਖ ਦੱਸਣਾ ਸ਼ੁਰੂ ਕਰ ਦਿੱਤਾ। ਬਾਬਾ ਜੀ, ਮੈਂ ਆਪਣੀ ਨੂੰਹ ਤੋਂ ਬੜੀ ਦੁਖੀ ਹਾਂ। ਮੈਂ ਬੜੇ ਹੀ ਚਾਵਾਂ ਨਾਲ ਇਹਨੂੰ ਵਿਆਹ ਕੇ ਆਪਣੇ ਘਰ ਲਿਆਈ ਸੀ, ਪਰ ਜਿੱਦਣ ਦੀ ਮੇਰੇ ਘਰ ਵਿੱਚ ਆ ਗਈ ਹੈ, ਮੇਰੇ ਨਾਲ ਬੜਾ ਲੜਾਈ ਝਗੜਾ ਤੇ ਕਲੇਸ਼ ਰੱਖਦੀ ਹੈ। ਬਾਕੀ ਆਪਣੀ ਨੂੰਹ ਦੇ ਸਾਰੇ ਹੀ ਔਗਣ ਬਾਬਾ ਜੀ ਨੂੰ ਦੱਸਣੇ ਸ਼ੁਰੂ ਕਰ ਦਿੱਤੇ ਕਿ ਮੇਰੇ ਨਾਲ ਲੜਦੀ ਹੈ, ਮੈਨੂੰ ਮਾੜੇ ਸ਼ਬਦ ਬੋਲਦੀ ਹੈ। ਕਹਿੰਦੇ ਕਿ ਸੰਤ ਜੀ ਨੇ ਬੜੇ ਧਿਆਨ ਨਾਲ ਬੀਬੀ ਦੀਆਂ ਗੱਲਾਂ ਸੁਣੀਆਂ ਤੇ ਕਹਿੰਦੇ ਜਦੋਂ ਬੀਬੀ ਨੇ ਸਾਰੇ ਦੁੱਖ ਦੱਸ ਦਿੱਤੇ ਤੇ ਕਹਿੰਦੇ ਉਹ ਸੰਤ ਜੀ ਬੜੀ ਹੀ ਗੰਭੀਰ ਆਵਾਜ਼ ਵਿੱਚ ਬੋਲੇ ਕਿ ਭੈਣੇ, ਤੂੰ ਆਪਣੀ ਨੂੰਹ ਦੀ ਫਿਕਰ ਛੱਡ, ਆਪਣੀ ਚਿੰਤਾ ਕਰ, ਕਿਉਂਕਿ ਮੈਂ ਤੇਰੇ ਮੱਥੇ ਦੇ ਭਾਗ ਲਏ ਹਨ ਪੜ੍ਹ, ਤੇਰੀ ਤਾਂ ਉਮਰ ਬੜੀ ਘੱਟ ਹੈ। ਕਹਿੰਦੇ ਕਿ ਸੱਸ ਕਹਿਣ ਲੱਗੀ, ਬਾਬਾ ਜੀ, ਫਿਰ ਤੁਸੀਂ ਮੈਨੂੰ ਕੋਈ ਹੱਲ ਹੀ ਦੱਸ ਦਿਓ, ਮੈਂ ਇੰਨੀ ਛੇਤੀ ਮਰਨਾ ਨਹੀਂ ਚਾਹੁੰਦੀ, ਮੈਂ ਲੰਮੀ ਉਮਰ ਭੋਗਣਾ ਚਾਹੁੰਦੀ ਹਾਂ। ਬਾਬਾ ਜੀ ਨੇ ਕਿਹਾ ਕਿ ਵੇਖ ਭੈਣੇ, ਜੇ ਤੂੰ ਲੰਮੀ ਉਮਰ ਭੋਗਣਾ ਚਾਹੁੰਦੀ ਹੈ, ਫਿਰ ਅਸੀਂ ਤੈਨੂੰ ਜੋ ਜੁਗਤੀ ਦੱਸਣ ਵਾਲੇ ਹਾਂ, ਜੋ ਹੱਲ ਦੱਸਣ ਲੱਗੇ ਹਾਂ, ਇਹ ਕੰਮ ਤੈਨੂੰ ਕਰਨਾ ਹੀ ਪੈਣਾ ਹੈ। ਕਹਿੰਦੇ ਕਿ ਉਹ ਸੱਸ ਨੇ ਕਿਹਾ, ਤੁਸੀਂ ਮੈਨੂੰ ਜੋ ਵੀ ਕਹੋਗੇ ਮੈਂ ਕਰਾਂਗੀ, ਕਿਉਂਕਿ ਮੈਂ ਛੇਤੀ ਮਰਨਾ ਨਹੀਂ ਚਾਹੁੰਦੀ, ਮੈਂ ਤਾਂ ਜਿਉਣਾ ਚਾਹੁੰਦੀ ਹਾਂ। ਕਹਿੰਦੇ ਕਿ ਉਹ ਸੰਤ ਜੀ ਕਹਿਣ ਲੱਗੇ, ਭੈਣੇ, ਤੈਨੂੰ ਤਾਂ ਆਪਣੀ ਨੂੰਹ ਦੇ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ, ਕਿਉਂਕਿ ਤੇਰੇ ਸਾਹ ਤੇਰੀ ਨੂੰਹ ਕਰਕੇ ਚੱਲਦੇ ਹਨ। ਜਦੋਂ ਤੇਰੀ ਨੂੰਹ ਤੈਨੂੰ ਮਾੜਾ ਚੰਗਾ ਬੋਲਦੀ ਹੈ ਨਾ, ਤੇਰੇ ਸਵਾਸਾਂ ਦੀ ਪੂੰਜੀ ਵੱਧ ਜਾਂਦੀ ਹੈ, ਪਰ ਜਦੋਂ ਤੂੰ ਉਹਨੂੰ ਪਲਟ ਕੇ ਜਵਾਬ ਦਿੰਦੀ ਹੈ, ਅੱਗੋਂ ਇੱਕ ਦੀਆਂ ਚਾਰ ਸੁਣਾਉਂਦੀ ਹੈ, ਤੇਰੇ ਸਵਾਸਾਂ ਦੀ ਪੂੰਜੀ ਫਿਰ ਘਟਣੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਜੇ ਤੂੰ ਆਪਣੇ ਸਵਾਸਾਂ ਦੀ ਪੂੰਜੀ ਵਧਾਉਣਾ ਚਾਹੁੰਦੀ ਹੈ, ਲੰਮੀ ਉਮਰ ਭੋਗਣਾ ਚਾਹੁੰਦੀ ਹੈ, ਤਾਂ ਅੱਜ ਦੇ ਬਾਅਦ ਆਪਣੀ ਨੂੰਹ ਦੇ ਮਾੜੇ ਬੋਲਾਂ ਦਾ ਜਵਾਬ ਦੇਣਾ ਬੰਦ ਕਰ ਦੇ।
ਬਾਬਾ ਜੀ ਨੇ ਆਪਣੇ ਕੋਲੋਂ ਇੱਕ ਮੰਤਰ ਕੱਢ ਕੇ ਦੇ ਦਿੱਤਾ ਤੇ ਕਿਹਾ, ਅੱਜ ਤੋਂ ਤੇਰੀ ਨੂੰਹ ਤੈਨੂੰ ਮਾੜਾ, ਤੇਰੇ ਨਾਲ ਲੜੇ, ਕਲੇਸ਼ ਕਰੇ, ਬਸ ਤੂੰ ਉਸ ਵੇਲੇ ਇਹ ਮਣਕਾ ਜਿਹੜਾ ਹੈ ਆਪਣੀ ਜਾਨ ਥੱਲੇ, ਇਹ ਮਣਕਾ ਤੂੰ ਆਪਣੀ ਜ਼ੁਬਾਨ ਥੱਲੇ ਰੱਖ ਕੇ ਜ਼ੋਰ ਨਾਲ ਨੱਚਣਾ ਸ਼ੁਰੂ ਕਰ ਦੇਣਾ ਹੈ। ਵੇਖੀਂ ਤੇਰੀ ਨੂੰਹ ਜਿਹੜੀ ਹੈ ਉਹ ਤੇਰੇ ਨਾਲ ਲੜਨਾ ਬੰਦ ਕਰ ਦੇਵੇਗੀ, ਤੇਰੀ ਉਮਰ ਬੜੀ ਤੇਜ਼ੀ ਨਾਲ ਵਧਣੀ ਸ਼ੁਰੂ ਹੋ ਜਾਵੇਗੀ, ਤੂੰ ਲੰਮੀ ਉਮਰ ਭੋਗੇਂਗੀ। ਕਹਿੰਦੇ ਕਿ ਉਸ ਸੱਸ ਨੇ ਬਾਬਾ ਜੀ ਦੇ ਕੋਲੋਂ ਮਣਕਾ ਲਿਆ, ਬਾਬਾ ਜੀ ਦਾ ਧੰਨਵਾਦ ਕੀਤਾ ਤੇ ਆਪਣੇ ਘਰ ਨੂੰ ਚਲੀ ਗਈ। ਜਦੋਂ ਆਪਣੇ ਘਰ ਦੇ ਕੋਲ ਆਈ ਤੇ ਉਹਨੇ ਵੇਖਿਆ ਇਹਦੀ ਨੂੰਹ ਆਪਣੇ ਕਿਸੇ ਗੁਆਂਢਣ ਦੇ ਕੋਲ ਖੜ੍ਹੀ ਸੀ ਤੇ ਆਪਣੀ ਸੱਸ ਬਾਰੇ ਗੱਲਾਂ ਕਰ ਰਹੀ ਸੀ। ਕਹਿੰਦੇ ਇਹ ਵੇਖ ਕੇ ਸੱਸ ਨੂੰ ਗੁੱਸਾ ਤਾਂ ਬੜਾ ਆਇਆ ਕਿ ਇਹਨੇ ਕਿੰਨਾ ਝਗੜਾ ਕੀਤਾ ਸੀ ਮੇਰੇ ਨਾਲ। ਉਧਰੋਂ ਨੂੰਹ ਨੇ ਵੀ ਜਦੋਂ ਸੱਸ ਨੂੰ ਆਉਂਦਿਆਂ ਵੇਖਿਆ ਤੇ ਉਹ ਫਿਰ ਬੋਲਣ ਲੱਗੀ ਤੇ ਪਤਾ ਨਹੀਂ ਇਹ ਕਿੱਥੇ ਕਿੱਥੇ ਜਾਂਦੀ ਹੈ, ਅੱਜ ਵੀ ਪਤਾ ਨਹੀਂ ਕਿੱਥੋਂ ਆਈ ਹੈ, ਫਿਰ ਲੜਾਈ ਕਰਨ ਲੱਗੀ। ਪਰ ਕਹਿੰਦੇ ਹੁਣ ਸੱਸ ਤਾਂ ਦਿਲ ਬਹੁਤ ਕਰ ਰਿਹਾ ਸੀ ਕਿ ਨੂੰਹ ਦੀਆਂ ਸਾਰੀਆਂ ਗੱਲਾਂ ਦਾ ਜਵਾਬ ਦੇਵਾਂ, ਪਰ ਸੰਤ ਜੀ ਦੀ ਗੱਲ ਯਾਦ ਆ ਗਈ ਕਿ ਤੇਰੀ ਨੂੰਹ ਜਦੋਂ ਵੀ ਤੈਨੂੰ ਮਾੜਾ ਬੋਲੇ ਤੂੰ ਉਦੋਂ ਨਹੀਂ ਬੋਲਣਾ, ਤੂੰ ਮਣਕੇ ਨੂੰ ਆਪਣੀ ਜ਼ੁਬਾਨ ਥੱਲੇ ਰੱਖ ਲੈਣਾ ਹੈ। ਤੇ ਕਹਿੰਦੇ ਬਸ ਸੱਸ ਨੇ ਉਸੇ ਤਰ੍ਹਾਂ ਹੀ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦੇ ਹੁਣ ਨੂੰਹ ਬੋਲਦੀ ਜਾ ਰਹੀ ਸੀ ਪਰ ਸੱਸ ਉਸ ਦਾ ਜਵਾਬ ਨਹੀਂ ਸੀ ਦੇ ਰਹੀ। ਥੱਕ ਹਾਰ ਕੇ ਨੂੰਹ ਵੀ ਚੁੱਪ ਹੋ ਗਈ। ਅਗਲਾ ਦਿਨ ਹੋਇਆ, ਅਗਲੇ ਦਿਨ ਵੀ ਇਸੇ ਤਰ੍ਹਾਂ ਹੀ ਨੂੰਹ ਕਿਸੇ ਨਾ ਕਿਸੇ ਗੱਲ ਤੋਂ ਬੋਲਦੀ ਜਾਵੇ, ਪਰ ਜਦੋਂ ਅੱਗੋਂ ਸੱਸ ਕੋਈ ਜਵਾਬ ਨਾ ਮਿਲਿਆ ਤਾਂ ਬੜੀ ਹੈਰਾਨ ਪਰੇਸ਼ਾਨ। ਅੱਗੋਂ ਸੱਸ ਦਾ ਕੋਈ ਜਵਾਬ ਨਾ ਮਿਲਿਆ ਤਾਂ ਬੜੀ ਹੈਰਾਨ ਪਰੇਸ਼ਾਨ ਕਿ ਮੇਰੀ ਸੱਸ ਨੂੰ ਕੀ ਹੋ ਗਿਆ, ਇਹ ਤਾਂ ਇੱਟ ਦਾ ਜਵਾਬ ਪੱਥਰ ਦੇ ਨਾਲ ਦੇਣ ਵਾਲੀ ਸੀ, ਇਹਨੂੰ ਮੇਰੀਆਂ ਗੱਲਾਂ ਦਾ ਗੁੱਸਾ ਹੀ ਨਹੀਂ ਲੱਗ ਰਿਹਾ। ਕਹਿੰਦੇ ਕਿ ਇਹਨੇ ਪਤਾ ਕੀ ਕੀਤਾ ਕਿ ਜਿੱਦਣ ਦੀ ਉਹ ਸੰਤ ਫਕੀਰ ਜੀ ਨੂੰ ਮਿਲ ਕੇ ਆਈ ਹੈ, ਉੱਦਣ ਦਾ ਹੀ ਮੇਰੀ ਸੱਸ ਮੇਰੇ ਬਦਲੇ ਹੋਏ ਤੇ ਇਹ ਵੀ ਬਦਲ ਚੁੱਕੀ ਹੈ। ਕਹਿੰਦੇ ਕਿ ਇਹ ਨੂੰਹ ਵੀ ਉਸੇ ਹੀ ਸੰਤ ਮਹਾਂਪੁਰਖਾਂ ਦੇ ਕੋਲ ਪਹੁੰਚ ਗਈ। ਜਾ ਕੇ ਕਹਿਣ ਲੱਗੀ, ਬਾਬਾ ਜੀ ਸੱਚ ਸੱਚ ਦੱਸੋ ਤੁਸੀਂ ਮੇਰੀ ਸੱਸ ਨੂੰ ਕੀ ਕਰ ਦਿੱਤਾ ਹੈ, ਉਹਨੂੰ ਕੀ ਸਿੱਖਿਆ ਦਿੱਤੀ ਹੈ, ਕਿਉਂਕਿ ਉਹ ਤਾਂ ਬੋਲਦੀ ਰਹਿੰਦੀ ਸੀ। ਹੁਣ ਮੈਂ ਸਾਰਾ ਦਿਨ ਬੋਲ ਬੋਲ ਕੇ ਖੱਪ ਜਾਂਦੀ ਹਾਂ, ਪਰ ਉਹ ਮੇਰੇ ਕਿਸੇ ਗੱਲ ਦਾ ਜਵਾਬ ਨਹੀਂ ਦਿੰਦੀ। ਮੈਨੂੰ ਸੱਚੀ ਸੱਚੀ ਦੱਸੋ ਤੁਸੀਂ ਉਸ ਨੂੰ ਕੀ ਦਿੱਤਾ ਹੈ ਜਾਂ ਕੀ ਕਰ ਦਿੱਤਾ ਹੈ। ਕਹਿੰਦੇ ਕਿ ਸੰਤ ਜੀ ਮੁਸਕਰਾ ਕੇ ਕਹਿਣ ਲੱਗੇ, ਧੀਏ ਮੈਂ ਤੇਰੀ ਸੱਸ ਨੂੰ ਦੋ ਐਸੇ ਹਥਿਆਰ ਦਿੱਤੇ ਹਨ ਜਿਹਦੇ ਨਾਲ ਤੂੰ ਵੱਡੇ ਵੱਡੇ ਕਲੇਸ਼ਾਂ ਦਾ ਇਰਕਾਲੂਆਂ ਦੇ ਨਾਲ ਲੜ ਸਕਦੀ ਹੈ। ਕਹਿੰਦੇ ਕਿ ਨੂੰਹ ਡਰ ਕੇ ਕਹਿਣ ਲੱਗੀ, ਬਾਬਾ ਜੀ ਐਸੇ ਕਿਹੜੇ ਹਥਿਆਰ ਦੇ ਦਿੱਤੇ ਹਨ?
ਕਹਿੰਦੇ ਬਾਬਾ ਜੀ ਨੇ ਅੱਗੋਂ ਮੁਸਕਰਾ ਕੇ ਕਿਹਾ, ਇਹ ਨਿਮਰਤਾ ਤੇ ਸਹਿਣਸ਼ੀਲਤਾ ਰੂਪੀ ਦੋ ਹਥਿਆਰ ਨੇ। ਸੰਤ ਜੀ ਨੇ ਉਹ ਨੂੰਹ ਨੂੰ ਸਮਝਾਉਣਾ ਸ਼ੁਰੂ ਕੀਤਾ ਕਿ ਧੀਏ, ਕਈ ਵਾਰੀ ਅਸੀਂ ਮੈਂ ਮੇਰੀ ਕਰਕੇ ਜਾਂ ਆਪਣੀ ਸਿਆਣਪ ਨੂੰ ਸਿੱਧ ਕਰਨ ਦੇ ਲਈ ਲੋਕਾਂ ਸਾਹਮਣੇ ਆਪਣਾ ਤਮਾਸ਼ਾ ਬਣਾ ਲੈਂਦੇ ਹਾਂ, ਆਪਣੇ ਪਰਿਵਾਰ ਦੇ ਵਿੱਚ ਅਸ਼ਾਂਤੀ, ਕਲੇਸ਼ ਦਾ ਮਾਹੌਲ ਬਣਾ ਲੈਂਦੇ ਹਾਂ। ਪਰ ਧੀਏ, ਅਸਲ ਸਿਆਣਾ ਇਨਸਾਨ ਉਹ ਹੈ ਜੋ ਆਪਣੀ ਸਹਿਣਸ਼ੀਲਤਾ, ਆਪਣੀ ਨਿਮਰਤਾ ਦੇ ਨਾਲ ਹਰ ਇੱਕ ਮਸਲੇ ਦਾ ਹੱਲ ਕਰ ਲਵੇ। ਪਰਿਵਾਰ ਦੇ ਵਿੱਚ ਸਭ ਜੀਆਂ ਦਾ ਆਪੋ ਆਪਣਾ ਸੁਭਾਅ ਹੁੰਦਾ ਹੈ ਤੇ ਕਦੇ ਕਿਸੇ ਕਰਕੇ ਬਦਲਣਾ ਨਹੀਂ ਹੁੰਦਾ। ਜਿਹੜਾ ਜਿੱਦਾਂ ਦਾ ਹੈ ਉਹ ਉੱਦਾਂ ਦਾ ਹੀ ਰਹੇਗਾ। ਭਾਵ ਕਿ ਵੱਖਰਾ ਵੱਖਰਾ ਸੁਭਾਅ, ਹਰ ਇੱਕ ਦੇ ਵਿਚਾਰ ਵੀ ਵੱਖਰੇ ਵੱਖਰੇ ਹਨ। ਜਦੋਂ ਅਸੀਂ ਕਿਸੇ ਨੂੰ ਆਪਣੇ ਹਿਸਾਬ ਦੇ ਨਾਲ ਬਦਲਣ ਦੀ ਕੋਸ਼ਿਸ਼ ਕਰਦੇ ਹਾਂ, ਆਪਣੇ ਹਿਸਾਬ ਦੇ ਨਾਲ ਢਾਲਣ ਦੀ ਕੋਸ਼ਿਸ਼ ਕਰਦੇ ਹਾਂ ਜਾਂ ਆਪਣੀ ਸਿਆਣਪ, ਆਪਣੀ ਸਮਝਦਾਰੀ, ਆਪਣੇ ਫੈਸਲੇ ਦੂਜਿਆਂ ਤੇ ਥੋਪਦੇ ਹਾਂ, ਤਾਂ ਸਾਡੇ ਘਰ ਦੇ ਵਿੱਚ ਫਿਰ ਲੜਾਈ ਝਗੜੇ ਤੇ ਕਲੇਸ਼ ਬਣ ਜਾਂਦੇ ਹਨ। ਸਾਡੇ ਰਿਸ਼ਤਿਆਂ ਦੇ ਵਿੱਚ ਫਿੱਕ ਪੈਣੀ ਸ਼ੁਰੂ ਹੋ ਜਾਂਦੀ ਹੈ, ਸਾਡੀ ਆਪਸ ਦੇ ਵਿੱਚ ਤਕਰਾਰ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਦੂਜਿਆਂ ਨੂੰ ਬਦਲਣ ਦੀ ਬਜਾਏ ਸਾਨੂੰ ਆਪਣੇ ਵੱਲ ਧਿਆਨ ਦੇਣਾ ਚਾਹੀਦਾ ਹੈ। ਬਾਬਾ ਜੀ ਨੇ ਕਿਹਾ ਕਿ ਧੀਏ, ਸਮਝਦਾਰ ਇਨਸਾਨ ਉਹੀ ਹੈ ਜੋ ਆਪਣੇ ਘਰ ਦੇ ਮਸਲੇ ਆਪਣੇ ਘਰ ਵਿੱਚ ਹੀ ਹੱਲ ਕਰ ਲਵੇ। ਸੋ ਸਾਧ ਸੰਗਤ ਜੀ, ਇਹ ਕਹਾਣੀ ਰੂਪੀ ਸਾਖੀ ਭਾਵੇਂ ਤੁਹਾਨੂੰ ਕਾਲਪਨਿਕ ਹੀ ਲੱਗੇ, ਪਰ ਇਸ ਦੀ ਸਿੱਖਿਆ ਬੜੀ ਵੱਡੀ ਹੈ। ਇੱਕ ਗੱਲ ਯਾਦ ਰੱਖਣਾ, ਜੇਕਰ ਤੁਸੀਂ ਵੀ ਸਮਝਦਾਰ ਹੋ, ਸਿਆਣੇ ਹੋ, ਤੁਸੀਂ ਆਪਣੀ ਜਗ੍ਹਾ ਤੇ ਸਹੀ ਵੀ ਹੋ, ਪਰ ਫਿਰ ਵੀ ਤੁਹਾਨੂੰ ਕੋਈ ਕਿੰਨਾ ਮਰਜ਼ੀ ਮਾੜਾ ਬੋਲੀ ਜਾਵੇ, ਤੁਸੀਂ ਗਲਤ ਨਹੀਂ ਹੋ ਸਕਦੇ। ਆਪਣੀ ਚੰਗਿਆਈ ਤੇ ਆਪਣੀ ਸਿਆਣਪ ਰੌਲਾ ਪਾ ਕੇ ਦੱਸਣ ਦੀ ਲੋੜ ਨਹੀਂ ਹੁੰਦੀ। ਸਾਡੀ ਸਿਆਣਪ, ਸਾਡੀ ਸਮਝਦਾਰੀ ਸਾਡੇ ਕੰਮਾਂ ਕਾਰਾਂ ਤੇ ਸਾਡੇ ਸੁਭਾਅ ਦੇ ਵਿੱਚੋਂ ਆਪ ਝਲਕ ਜਾਂਦੀ ਹੈ। ਇਸ ਕਰਕੇ ਸਿਆਣਿਆਂ ਦੀ ਉਹ ਕਹਾਵਤ ਹੈ, ਇੱਕ ਚੁੱਪ ਤੇ ਸੌ ਸੁੱਖ। ਸਮਝਦਾਰ ਇਨਸਾਨ ਕਦੇ ਵੀ ਨਿੱਕੀ ਨਿੱਕੀ ਗੱਲ ਨੂੰ ਨਹੀਂ ਵਧਾਉਂਦੇ, ਆਪਣੇ ਘਰ ਦੇ ਮਸਲੇ ਆਪਣੇ ਘਰ ਵਿੱਚ ਹੀ ਹੱਲ ਕਰ ਲੈਂਦੇ ਹਨ। ਭਾਵੇਂ ਕੋਈ ਨੂੰਹ ਸੱਸ ਤੇ ਭਾਵੇਂ ਦਰਾਣੀ ਜਠਾਣੀ ਤੇ ਭਾਵੇਂ ਪਤੀ ਪਤਨੀ, ਦੋਵਾਂ ਦੇ ਵਿੱਚੋਂ ਇੱਕ ਜੀਅ ਵੀ ਜੇਕਰ ਸਮਝਦਾਰ ਤੇ ਸਿਆਣਾ ਹੋ ਜਾਵੇ, ਗੱਲ ਕਦੇ ਵੀ ਅੱਗੇ ਨਹੀਂ ਵੱਧਦੀ। ਇੱਕ ਦੇ ਅੰਦਰ ਹੀ ਸਹਿਣਸ਼ੀਲਤਾ ਹੋ ਜਾਵੇ, ਉਹ ਲੜਾਈ ਝਗੜਾ ਉੱਥੇ ਹੀ ਖਤਮ ਹੋ ਜਾਂਦਾ ਹੈ। ਘਰਾਂ ਦੇ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ ਕਿੰਤੂ ਪਰੰਤੂ, ਬਹਿਸ, ਇੱਕ ਦੂਜੇ ਦੇ ਨਾਲ ਵਿਚਾਰ ਤਕਰਾਰ ਚੱਲਦੇ ਰਹਿੰਦੇ ਹਨ, ਪਰ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਆਪਣੀ ਸਮਝਦਾਰੀ, ਆਪਣੀ ਸਿਆਣਪ ਦੇ ਨਾਲ ਆਪਣੇ ਘਰ ਦੇ ਵਿੱਚ ਹੀ ਸੁਲਝਾ ਲੈਣਾ ਚਾਹੀਦਾ ਹੈ। ਬਾਹਰ ਦੇ ਲੋਕਾਂ ਨੂੰ ਆਪਣੇ ਘਰ ਦੀਆਂ ਗੱਲਾਂ ਵਿੱਚ ਇਨਵੋਲਵ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਉਹਨਾਂ ਸਾਹਮਣੇ ਸਾਡਾ ਤਮਾਸ਼ਾ ਬਣ ਜਾਂਦਾ ਹੈ। ਕਈ ਵਾਰੀ ਕੋਈ ਤੀਸਰਾ ਇਨਸਾਨ ਸਾਡੇ ਘਰ ਦੀਆਂ ਨਿੱਕੀਆਂ ਨਿੱਕੀਆਂ ਲੜਾਈਆਂ ਨੂੰ ਵੱਡੇ ਕਲੇਸ਼ ਵਿੱਚ ਵੀ ਬਦਲ ਦਿੰਦਾ ਹੈ, ਘਰ ਦੇ ਜੀਆਂ ਨੂੰ ਇੱਕ ਦੂਸਰੇ ਪ੍ਰਤੀ ਭੜਕਾ ਸਕਦਾ ਹੈ। ਇਸ ਕਰਕੇ ਜਿੰਨਾ ਹੋ ਸਕੇ ਆਪਣੇ ਘਰ ਦੇ ਮਸਲਿਆਂ ਨੂੰ ਘਰ ਦੇ ਵਿੱਚ ਆਪਸ ਵਿੱਚ ਬੈਠ ਕੇ ਸੁਲਝਾ ਲਓ।
ਜਿਨ੍ਹਾਂ ਘਰਾਂ ਦੇ ਜੀਆਂ ਵਿੱਚ ਸਹਿਣਸ਼ੀਲਤਾ ਤੇ ਨਿਮਰਤਾ ਵੱਧ ਜਾਵੇਗੀ, ਉਹ ਦੁਨੀਆ ਦੇ ਸਭ ਤੋਂ ਖੁਸ਼ਨਸੀਬ ਤੇ ਸਭ ਤੋਂ ਸੁਖੀ ਘਰ ਹੋ ਜਾਂਦੇ ਹਨ। ਇਹ ਨਿਮਰਤਾ, ਇਹ ਸਹਿਣਸ਼ੀਲਤਾ ਦੇ ਗੁਣ ਮਿਲ ਜਾਂਦੇ ਹਨ, ਗੁਰੂ ਦੇ ਗਿਆਨ ਵਿੱਚੋਂ ਹੀ ਮਿਲਦੇ ਹਨ। ਇਸ ਕਰਕੇ ਹਰ ਰੋਜ਼ ਗੁਰਬਾਣੀ ਦਾ ਪਾਠ ਕਰੋ, ਕਿਉਂਕਿ ਜਦੋਂ ਅਸੀਂ ਨਾਮ ਜਪਦੇ ਹਾਂ, ਗੁਰਬਾਣੀ ਦਾ ਪਾਠ ਕਰਦੇ ਹਾਂ, ਸਾਡੇ ਮਨ ਨੂੰ ਸ਼ਾਂਤੀ ਮਿਲ ਜਾਂਦੀ ਹੈ, ਸਾਡੇ ਮਨ ਨੂੰ ਪਾਵਰ ਮਿਲ ਜਾਂਦੀ ਹੈ, ਸਾਡੇ ਮਨ ਦਾ ਕਾਹਲਾਪਣ ਦੂਰ ਹੋ ਜਾਂਦਾ ਹੈ, ਜੋ ਕਿ ਲੜਾਈ ਝਗੜੇ ਦਾ ਅਸਲ ਕਾਰਨ ਹੁੰਦਾ ਹੈ। ਜਦੋਂ ਮਨ ਸ਼ਾਂਤ ਹੋਵੇਗਾ, ਅਸੀਂ ਕਿਸੇ ਵੀ ਮਾਮਲੇ ਦੇ ਵਿੱਚ ਇੰਟਰਫੇਅਰ ਨਹੀਂ ਕਰਾਂਗੇ ਤੇ ਆਪਣਾ ਫੈਸਲਾ ਕਿਸੇ ਤੇ ਨਹੀਂ ਥੋਪਾਂਗੇ। ਸੋ ਆਪਣੇ ਦਿਨ ਦੀ ਸ਼ੁਰੂਆਤ ਹੀ ਗੁਰਬਾਣੀ ਤੋਂ ਕਰਨੀ ਹੈ। ਜਦੋਂ ਵੀ ਇਹ ਨਿਮਰਤਾ, ਸਹਿਣਸ਼ੀਲਤਾ ਦਾ ਗੁਣ ਮਿਲਦਾ ਹੈ ਤਾਂ ਪ੍ਰਾਪਤ ਕਰ ਲਓ। ਆਪਣੇ ਮਨ ਨੂੰ ਸ਼ਾਂਤ ਰੱਖੋ, ਵੇਖਣਾ ਕਦੇ ਵੀ ਘਰ ਦੇ ਵਿੱਚ ਲੜਾਈ ਕਲੇਸ਼ ਨਹੀਂ ਪਵੇਗਾ। ਜੇ ਪੈਂਦਾ ਵੀ ਹੈ ਤਾਂ ਤੁਸੀਂ ਚੁੱਪ ਵੱਟ ਲਓ। ਸਾਡੇ ਤਨ ਮਨ ਦੇ ਕਈ ਦੁੱਖ ਰੋਗ ਠੀਕ ਹੋ ਜਾਣਗੇ, ਪਰ ਜੇ ਲੜਾਈ ਝਗੜੇ ਦਾ ਅਸਰ ਸਾਡੀ ਸਿਹਤ ਤੇ ਪੈਂਦਾ ਰਿਹਾ, ਪਰ ਜੇ ਲੜਾਈ ਝਗੜੇ ਦਾ ਅਸਰ ਸਾਡੀ ਸਿਹਤ ਤੇ ਵੀ ਪੈਂਦਾ ਹੈ, ਸਾਡੇ ਕੰਮਾਂ ਕਾਰਾਂ ਤੇ ਵੀ ਪੈ ਜਾਵੇਗਾ, ਕਿਉਂਕਿ ਜੇ ਘਰ ਵਿੱਚ ਇਹ ਸਭ ਕੁਝ ਚੱਲਦਾ ਹੈ ਤੇ ਅਸੀਂ ਤਰੱਕੀ ਨਹੀਂ ਕਰ ਸਕਦੇ। ਇਹਦਾ ਸਿਰਫ ਸਾਡੇ ਤੇ ਅਸਰ ਨਹੀਂ, ਸਾਰੇ ਹੀ ਘਰ ਦੇ ਜੀਆਂ ਤੇ ਪੈਂਦਾ ਹੈ। ਘਰ ਦੇ ਵਿੱਚ ਦੋ ਜੀਅ ਵੀ ਆਪਸ ਵਿੱਚ ਲੜੇ ਹਨ ਤਾਂ ਬਾਕੀ ਚਾਰ ਜੀਅ ਕਿਵੇਂ ਖੁਸ਼ ਰਹਿ ਸਕਦੇ ਹਨ? ਬੱਚੇ ਵੀ ਉਹਨਾਂ ਦੀ ਲੜਾਈ ਤੇ ਫਿਰ ਮਾੜਾ ਅਸਰ ਪੈ ਜਾਂਦਾ ਹੈ, ਉਹਨਾਂ ਦੀ ਪੜ੍ਹਾਈ ਵਿੱਚ ਮਨ ਨਹੀਂ ਲੱਗਦਾ। ਜਿਹੜੇ ਜੀਅ ਘਰੋਂ ਬਾਹਰ ਜਾ ਕੇ ਕੰਮ ਧੰਦਾ ਕਰਨਾ ਹੁੰਦਾ ਹੈ, ਉਹਨਾਂ ਦਾ ਕਮਾਈ ਕਰਨ 'ਚ ਧਿਆਨ ਨਹੀਂ ਲੱਗਦਾ। ਇਸ ਲਈ ਜੋ ਵੀ ਕਿ ਤੁਹਾਡੀ ਕੋਈ ਲੜਾਈ ਹੋਵੇ, ਉਸ ਨੂੰ ਸ਼ਾਂਤੀ ਦੇ ਨਾਲ ਸੁਲਝਾਉਣ ਦੀ ਕੋਸ਼ਿਸ਼ ਕਰੋ, ਗੁਰਬਾਣੀ ਦੇ ਨਾਲ ਜੁੜ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।